ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਕਿ ਜਿਹੜੇ ਆਪਣਾ ਝੋਨੇ ਨਿਸਾਰਾ ਕਰ ਰਹੇ, ਉਹਦੇ ਵਿੱਚ ਕੁਝ ਬੱਲੀਆਂ ਐਦਾਂ ਨਿਕਲ ਰਹੀਆਂ ਜਿਵੇਂ ਬਦਰੰਗ ਆ, ਦਾਣੇ ਕਾਲੇ ਰੰਗ ਦੇ ਨਿਕਲ ਰਹੇ ਆ। ਇਹ ਹਰ ਇੱਕ ਵੈਰਾਈਟੀ ਦੇ ਵਿੱਚ ਨਿਕਲ ਰਿਹਾ, ਚਾਹੇ ਕੋਈ PR variety ਹੈ, ਚਾਹੇ ਕੋਈ ਪਰਮ ਮਤਲਬ ਵੀ ਆਪਣਾ ਪੀਲੀ ਪੂਛ ਹੈ, ਜਾਂ ਕੋਈ ਬਾਸਮਤੀ ਵੈਰਾਈਟੀ ਹੈ ਜਿਵੇਂ 1847, 1401, 1692। ਇਹ ਸਮੱਸਿਆ ਮੰਨ ਲਓ ਹਰ ਇੱਕ ਜ਼ਿਮੀਂਦਾਰ ਨੂੰ ਆ ਰਹੀ ਹੈ। ਹਰ ਇੱਕ ਜ਼ਿਮੀਂਦਾਰ ਦਾ ਸਵਾਲ ਇਹੀ ਪੁੱਛ ਰਿਹਾ ਵੀ ਕਿਤੇ ਸਾਡੇ ਖੇਤ ਦੇ ਵਿੱਚ ਜਿਹੜੀਆਂ ਵੱਲੀਆਂ ਨਿਕਲੀਆਂ, ਉਹਦੇ ਵਿੱਚ ਦਾਣੇ ਜਿਹੜੇ ਕਾਲੇ ਰੰਗ ਦੇ ਹੋ ਰਹੇ ਆ, ਦਾਣੇ ਬਦਰੰਗ ਹੋ ਰਹੇ ਆ, ਤਾਂ ਇਹਦਾ ਕਾਰਨ ਕੀ ਹੈ ਤੇ ਇਹਦਾ ਕੀ ਹੱਲ ਹੋ ਸਕਦਾ, ਉਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ। ਕਿਉਂਕਿ ਇਹ ਪ੍ਰੋਬਲਮ ਆਉਂਦੀ ਹਰ ਸਾਲ ਹੈ ਤੇ ਹਰ ਸਾਲ ਹੀ ਆਪਣਾ ਇਹੀ ਸਵਾਲ ਹੁੰਦਾ ਕਿ ਇਹਦਾ ਕਾਰਨ ਕੀ ਹੈ ਦਾਣੇ ਬਦਰੰਗ ਹੋਣ ਦਾ। ਤਾਂ ਇਹਦੇ ਵਿੱਚ ਆਪਾਂ ਇਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਦਾਣਿਆਂ ਦੇ ਬਦਰੰਗ ਹੋਣ ਬਾਰੇ, ਕਿਉਂਕਿ ਹੁਣ ਜਿਹੜਾ ਸਮਾਂ ਚੱਲ ਰਿਹਾ, ਸਾਰੀਆਂ ਵੈਰਾਈਟੀਆਂ ਨਿਸਾਰੇ ਤੇ, ਆਪਾਂ ਨੂੰ ਪਤਾ ਕੁਝ ਤਾਂ ਕਰ ਗਈਆਂ, ਕੁਝ ਅਗੇਤੀ ਪਛੇਤੀ ਜਿੱਦਾਂ ਹੀ ਲੱਗੀ ਆ ਉਵੇਂ ਉਵੇਂ ਹੁਣ ਲਗਭਗ ਇਹ ਪੂਰਾ ਢੁਕਵਾਂ ਸਮਾਂ ਜਿਹੜਾ ਨਿਸਾਰੇ ਦਾ। ਤਾਂ ਹੁਣ ਜਦੋਂ ਵੀ ਝੋਨੇ ਦਾ ਨਿਸਾਰਾ ਸ਼ੁਰੂ ਹੁੰਦਾ, ਉਦੋਂ ਆਪਣੇ ਮਨ ਦੇ ਵਿੱਚ ਬਹੁਤ ਸਵਾਲ ਜਵਾਬ ਹੁੰਦੇ ਆ ਕਿ ਇਸ ਟਾਈਮ ਤੇ ਆ ਕੇ ਜ਼ਿਮੀਂਦਾਰਾਂ ਨੂੰ ਕੁਝ ਡੀਲਰਾਂ ਵੱਲੋਂ ਜਾਂ ਕੋਈ ਸਪਰੇਅ ਵਾਲੀਆਂ ਕੰਪਨੀਆਂ ਵੱਲੋਂ ਕਿਹਾ ਜਾਂਦਾ ਵੀ ਤੁਸੀਂ ਹੁਣ ਨਿਸਾਰੇ ਦੇ ਟਾਈਮ ਤੇ ਆਹ ਫੰਗੀਸਾਈਡ ਕਰ ਲਓ, ਤੁਹਾਡੇ ਝੋਨੇ ਦੇ ਜਿਹੜੇ ਦਾਣੇ ਆ ਉਹ ਚਮਕ ਵੱਧ ਜੂਗੀ। ਤਾਂ ਵੀ ਕਾਫੀ ਉਲਝਾਇਆ ਜਾਂਦਾ ਜ਼ਿਮੀਂਦਾਰ ਨੂੰ ਨਿਸਾਰੇ ਦੇ ਟਾਈਮ, ਕਿਉਂਕਿ ਹੁਣ ਆਹੀ 15 ਦਿਨ ਰਹਿ ਗਏ ਕੋਈ ਵੀ ਕੰਪਨੀ ਦੇ ਜਿਹੜੇ ਪ੍ਰੋਡਕਟ ਸੇਲ ਕਰਨ ਦੇ, ਕਿਉਂ ਹੁਣ ਹੀ ਸਮਾਂ ਕਿ ਹੁਣੀ ਉਹਨਾਂ ਕੋਲੇ 15 ਦਿਨ ਕਮਾਈ ਕਰਨ ਦੇ ਆ। ਉਸ ਤੋਂ ਬਾਅਦ ਜਦੋਂ 15 ਦਿਨਾਂ ਬਾਅਦ ਝੋਨਾ ਪੱਕਣ ਵਾਲੀ ਸਟੇਜ ਤੇ ਜਾ ਵੜਨਾ, ਜ਼ਿਮੀਂਦਾਰਾਂ ਨੇ ਕੋਈ ਸਪਰੇਅ ਨਹੀਂ ਕਰਨੀ ਤੇ ਨਾ ਹੀ ਉਹਨਾਂ ਦਾ ਕੋਈ ਪ੍ਰੋਡਕਟ ਵਿਕਣਾ। ਤਾਂ ਇਸ ਕਰਕੇ ਹੁਣ ਤੁਹਾਨੂੰ ਬੜਾ ਉਲਝਾਇਆ ਜਾਂਦਾ ਵੀ ਤੁਹਾਡੇ ਦਾਣਿਆਂ ਦੀ ਚਮਕ ਬਣ ਜੂ। ਜਦੋਂ ਆਪਾਂ ਕਿਸੇ ਦੁਕਾਨਦਾਰ ਕੋਲੇ ਜਾਂ ਕਿਸੇ ਡੀਲਰ ਕੋਲੇ, ਸਪਰੇਅ ਵਾਲੇ ਕੋਲੇ ਇਹ ਗੱਲ ਕਰਾਂਗੇ ਵੀ ਸਾਡੇ ਜਿਹੜੇ ਦਾਣੇ ਨੇ ਉਹ ਬਦਰੰਗ ਨਿਕਲੇ ਆ, ਕਾਲੇ ਰੰਗ ਦੇ ਨਿਕਲੇ ਆ, ਉਹ ਤੁਹਾਨੂੰ ਕਾਫੀ ਫੰਗੀਸਾਈਡਾਂ ਬਾਰੇ ਸਲਾਹ ਦੇਣਗੇ ਵੀ ਤੁਸੀਂ ਇਹ ਕਰ ਲਓ, ਉਹ ਕਰ ਲਓ, ਉਹ ਕਰ ਲਓ। ਤਾਂ ਕਿਸਾਨ ਭਰਾਵੋ, ਜੇ ਗੱਲ ਕਰੀਏ ਦਾਣਿਆਂ ਬਾਰੇ, ਬਦਰੰਗ ਹੋਣ ਦਾ ਕਾਰਨ ਕੀ ਹੈ? ਕਿਉਂਕਿ ਹੁਣ ਜਿਹੜਾ ਸਮਾਂ ਇਸ ਟਾਈਮ ਪੈ ਰਿਹਾ ਬੂਰ ਹਰ ਇੱਕ ਵੈਰਾਈਟੀ ਦੇ ਵਿੱਚ, ਜਦੋਂ ਝੋਨੇ ਨੇ ਵੱਲੀ ਬਾਹਰ ਕੱਢ ਲਈ, ਉਸ ਤੋਂ ਬਾਅਦ ਜਿੰਨੀ ਬਾਹਰ ਆਉਂਦੀ ਹੈ ਪ੍ਰੋਪਰ, ਕਿਉਂਕਿ ਇੱਕ ਟਾਈਮ ਦੇ ਵਿੱਚ ਹੀ ਨਹੀਂ ਵੱਲੀ ਬਾਹਰ ਆ ਕੇ ਸਾਰੇ ਦਾਣੇ ਤੇ ਪ੍ਰੋਪਰ ਬੂਰ ਨਹੀਂ ਪੈਂਦਾ। ਜਿਵੇਂ ਜਿਵੇਂ ਅੱਗੇ ਪਿੱਛੇ, ਜਿਵੇਂ 1.5 ਇੰਚ ਪੈ ਗਿਆ, 2 ਇੰਚ ਪੈ ਗਿਆ, ਐਵੇਂ ਮੰਨ ਲਓ ਵੀ ਇਹ ਹਫ਼ਤੇ ਤੋਂ 15 ਦਿਨਾਂ ਦੇ ਵਿੱਚ ਵਿੱਚ ਸਾਰਾ ਬੂਰ ਕੰਪਲੀਟ ਹੋ ਜਾਂਦਾ। ਤਾਂ ਹੁਣ ਤੁਸੀਂ ਦੇਖੋ ਵੀ ਹੁਣ ਇਹ ਵਾਲਾ ਦਾਣਾ, ਇਹਦੇ ਬੱਲੀ ਦੇ ਵਿੱਚ ਦੇਖੋ ਨਿਸਾਰਾ ਹੋਇਆ, ਥੱਲੇ ਤੱਕ ਦਾਣੇ ਸਾਫ਼ ਪਏ ਆ ਤੇ ਇਹਦੇ ਵਿੱਚ ਚਾਰ ਕੁ ਦਾਣੇ ਕਾਲੇ ਰੰਗ ਦੇ ਆ। ਇਹਦਾ ਕਾਰਨ ਕੀ ਹੈ ਕਿ ਜਿਹੜਾ ਬੂਰ ਪਿਆ ਇਸ ਟਾਈਮ ਦੇ ਉੱਪਰ, ਤੇਜ਼ ਹਵਾਵਾਂ ਚੱਲ ਜਾਣੀਆਂ, ਬੂਰ ਪੈਣ ਸਮੇਂ ਤੇਜ਼ ਹਵਾ ਚੱਲਣੀ, ਕੋਈ ਮੀਂਹ, ਹਨੇਰੀ, ਝੱਖੜ ਝੋਲਾ ਆ ਜਾਣਾ, ਇਸ ਚੀਜ਼ ਨਾਲ ਵੀ ਦਾਣੇ ਬਦਰੰਗ ਹੁੰਦੇ ਆ। ਤੇ ਨੰਬਰ 2 ਕਾਰਨ, ਜਿਵੇਂ ਕਿ ਹੁਣ 2-3 ਦਿਨਾਂ ਦਾ ਤਾਪਮਾਨ ਬਹੁਤ ਜ਼ਿਆਦਾ ਵੱਧ ਰਿਹਾ, ਮੌਸਮ ਦੇ ਵਿੱਚ ਗਰਮੀ ਜ਼ਿਆਦਾ ਹੋ ਜਾਣੀ, ਇਸ ਚੀਜ਼ ਨਾਲ ਵੀ ਦਾਣੇ ਬਦਰੰਗ ਹੁੰਦੇ ਆ, ਕਿਉਂਕਿ ਪ੍ਰੋਪਰ ਬੂਰ ਨਹੀਂ ਪੈਂਦਾ। ਬੂਰ ਨੂੰ ਪੈਣ ਲਈ ਇੱਕ ਬਹੁਤ ਵਧੀਆ ਮੌਸਮ ਚਾਹੀਦਾ, ਜੋ ਕਿ ਝੋਨੇ ਦੇ ਫੀਵਰ ਦੇ ਵਿੱਚ ਹੋਵੇ, ਕਿ ਨੁਕਸਾਨਦਾਇਕ ਨਾ ਹੋਵੇ। ਅਗਰ ਮੌਸਮ ਜ਼ਿਆਦਾ ਖਰਾਬ ਹੋ ਗਿਆ ਤਾਂ ਵੀ ਇਹ ਰੋਗ, ਤਾਂ ਵੀ ਦਾਣਿਆਂ ਦਾ ਜਿਹੜਾ ਬੂਰ ਪੈਣਾ ਉਹ ਪ੍ਰੋਪਰ ਆਪਦਾ ਕੰਮ ਨਹੀਂ ਹੁੰਦਾ, ਇੱਕ ਕੁਆਲਿਟੀ ਦਾ ਬੂਰ ਨਹੀਂ ਪੈਂਦਾ ਜੇ ਆਪਾਂ ਕਹਿ ਸਕੀਏ। ਤਾਂ ਹੁਣ ਇਹ ਚੀਜ਼ ਤੁਸੀਂ ਦੇਖੋਗੇ ਜ਼ਿਆਦਾ ਸੰਘਣੇ ਝੋਨੇ ਦੇ ਵਿੱਚ ਵੀ ਮਿਲੂਗੀ ਦਾਣਿਆਂ ਦਾ ਬਦਰੰਗ ਹੋਣਾ, ਜਾਂ ਮੀਂਹ ਹਨੇਰੀ, ਜਿਵੇਂ ਆਪਣੇ ਪਿਛਲੇ 2-3 ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਜਿਹੜੀ ਆਈ ਸੀਗੀ ਆਪਣੇ ਮੀਂਹ ਹਨੇਰੀ ਝੱਖੜ, ਹਨੇਰੀ ਵੀ ਹੋ ਗਈ ਸੀ, ਕਾਫੀ ਬਾਰਿਸ਼ ਆਈ ਸੀ, ਉਸ ਟਾਈਮ ਦੇ ਆਪਣਾ ਝੋਨਾ ਨਿਸਾਰੇ ਤੇ ਸੀ, ਬੂਰ ਪੈ ਰਿਹਾ ਸੀ, ਤਾਂ ਉਸ ਚੀਜ਼ ਨਾਲ ਵੀ ਆਪਣਾ ਕਿਤੇ ਨਾ ਕਿਤੇ ਝੋਨੇ ਦੇ ਜਿਹੜੇ ਦਾਣੇ ਬਦਰੰਗ ਹੋਏ ਆ। ਤਾਂ ਇਸ ਕਰਕੇ ਇਸ ਚੀਜ਼ ਨੂੰ ਕੋਈ ਵੀ ਦਵਾਈ, ਕੋਈ ਵੀ ਫੰਗੀਸਾਈਡ, ਕੋਈ NPK ਜਾਂ 13-045 ਜਾਂ ਕੋਈ ਵੀ ਤੱਤਾਂ ਵਾਲੀ ਸਪਰੇਅ, ਕੋਈ ਵੀ ਐਦਾਂ ਦੀ ਚੀਜ਼ ਨਹੀਂ ਬਣੀ ਜਿਹੜੀ ਦਾਣੇ ਦਾਗੀ ਹੋਣ ਤੋਂ ਬਚਾ ਸਕੇ। ਕਿਉਂਕਿ ਆਪਾਂ ਕਦੇ ਵੀ ਝੋਨੇ ਦਾ ਪ੍ਰੋਪਰ ਬੂਰ ਨਹੀਂ ਪੈਂਦਾ ਹੁੰਦਾ ਸਾਰੀ ਬੱਲੀ ਦੇ ਵਿੱਚ, ਤੇ ਪ੍ਰੋਪਰ ਦਾਣੇ ਨਹੀਂ ਬਣਦੇ, ਕਿਤੇ ਨਾ ਕਿਤੇ ਦਾਣਾ ਹਲਕਾ ਬਣ ਗਿਆ, ਕਿਸੇ ਬੱਲੀ 'ਚ ਬਣਿਆ ਹੀ ਨਹੀਂ, ਵੀ ਇਹ ਇੱਕ ਮੌਸਮ ਦੇ ਹੱਥ ਆ। ਤਾਂ ਇਸ ਕਰਕੇ ਇਸ ਚੀਜ਼ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ। ਜਿਹੜੇ ਇਹ ਦਾਣਿਆਂ ਦਾ ਬਦਰੰਗ ਹੋਣਾ, ਇਹ ਮੌਸਮ ਦਾ ਕਾਰਨ ਹੈ, ਇਹ ਕੋਈ ਬਿਮਾਰੀ ਨਹੀਂ ਹੈਗੀ। ਇਹ 'ਤੇ ਹਰ ਸਾਲ ਹਰ ਵਾਰ ਵੀਡੀਓ ਬਣਦੀਆਂ ਨੇ ਕਿ ਬਈ ਸਾਡੇ ਦਾਣੇ ਜੋ ਕਾਲੇ ਨਿਕਲ ਰਹੇ ਆ। ਜਦੋਂ ਹੁਣ ਆਪਣੇ ਇਹ ਜਦੋਂ ਵੱਲੀ ਬਾਹਰ ਆਈ, ਉਸੇ ਟਾਈਮ ਇਹਦੇ ਵਿੱਚ ਪ੍ਰੋਪਰ ਹੁਣ ਆਹ ਦੇਖੋ, ਇਹਦੇ ਵਿੱਚ ਦੋਦਾ ਵੀ ਬਣਿਆ ਪਿਆ, ਆਹ ਦੇਖੋ, ਪਰ ਇਹਦਾ ਕਲਰ ਜਿਹੜਾ ਉੱਪਰੋਂ ਛਿਲਕਾ ਜਿਹਾ ਉਹ ਹੋ ਗਿਆ। ਇਹ ਕਿਤੇ ਨਾ ਕਿਤੇ ਜ਼ਿਆਦਾਤਰ ਜਿਹੜੇ ਵੱਟਾਂ ਨਾਲ ਪੌਦੇ ਇੱਥੇ ਕਈ ਵਾਰ ਹੁਣ ਜਿਵੇਂ ਮੌਸਮ ਦੇ ਵਿੱਚ ਤਾਪਮਾਨ ਵਧਿਆ ਹੋਇਆ, ਇਹਨਾਂ ਨੂੰ ਪਾਣੀ ਨਹੀਂ ਮਿਲਦਾ, ਸਟ੍ਰੈਸ ਲੈ ਜਾਂਦੇ ਆ ਜਾਂ ਉਹਦੇ ਕਾਰਨ ਵੀ ਹੋ ਜਾਂਦਾ। ਤਾਂ ਮੇਨ ਗੱਲ ਇਹ ਇੱਥੇ ਖਤਮ ਹੁੰਦੀ ਹੈ ਵੀ ਇਹ ਕੋਈ ਪ੍ਰੋਬਲਮ ਨਹੀਂ ਹੈਗੀ ਕਿਸੇ ਵੀ ਵੈਰਾਈਟੀ ਦੇ। ਇਹ ਇੱਕ ਵੈਰਾਈਟੀ 'ਚ ਨਹੀਂ ਹੈਗਾ ਕੰਮ, ਇਹ ਹਰ ਇੱਕ ਦੇ ਵਿੱਚ ਹੈ। 1401 ਦੇ ਵਿੱਚ ਵੀ ਹੈ, 1847 ਦੇ ਵਿੱਚ ਮੈਂ ਪਿਛਲੇ ਸਾਲ ਆਪਾਂ ਦੇਖਿਆ ਆਪਦੇ ਅੱਖੀਂ, 1847 ਜਿਹੜੀ ਵੈਰਾਈਟੀ ਉਹ ਜਮੀ ਐਂ ਲੱਗਦੀ ਹੈ ਵੀ ਕਿ ਇਹਦੇ ਤਾਂ ਦਾਣੇ ਹੀ ਕਾਲੇ ਨੇ, ਪਰ ਬਾਅਦ ਦੇ ਵਿੱਚ ਆ ਕੇ ਜਦੋਂ ਉਹ ਪਕਾ ਦੇ ਸਮੇਂ 'ਤੇ ਆਉਂਦੀ ਹੈ, ਉਦੋਂ ਉਹ ਸੈੱਟ ਹੋ ਜਾਂਦੇ। ਤਾਂ ਹੁਣ ਇਹ ਚੀਜ਼ ਤੋਂ ਜੇ ਆਪਾਂ ਕਿਸੇ ਸਪਰੇਅ ਵਾਲੇ ਡੀਲਰ ਤੋਂ ਜਾਓ ਤਾਂ ਆਪਾਂ ਨੂੰ ਇਹੀ ਰਾਏ ਦਊਗਾ ਕਿ ਇੱਕ ਫੰਗਸ ਹੈ, ਇਹਨੂੰ ਕੰਟਰੋਲ ਕਰੋ, ਕਿਉਂਕਿ ਬਈ ਜਿਹੜਾ ਦਾਣਾ ਇਸ ਟਾਈਮ ਦਾਗੀ ਹੋ ਗਿਆ, ਉਹਨੂੰ ਕੋਈ ਵੀ ਫੰਗੀਸਾਈਡ ਸਹੀ ਨਹੀਂ ਕਰ ਸਕਦਾ। ਤੇ ਉਸ ਤੋਂ ਬਾਅਦ ਜਿਹਦੇ ਵਿੱਚ ਬੂਰ ਪ੍ਰੋਪਰ ਪੈ ਕੇ ਦਾਣਾ ਬਣ ਗਿਆ, ਤਾਂ ਉਹਨੂੰ ਕੋਈ ਖਰਾਬ ਨਹੀਂ ਕਰ ਸਕਦਾ, ਕਿਉਂਕਿ ਤੁਸੀਂ ਪੂਰੀ ਪੂਰੀ ਵੱਲੀ ਨਹੀਂ ਕਾਲੀ ਹੈਗੀ, ਕਿਤੇ 1.5 ਇੰਚ ਹੈ, ਕਿਤੇ 2 ਇੰਚ ਹੈ। ਹਾਂ, ਫੇਰ ਆਪਾਂ ਬਿਮਾਰੀ ਮੰਨ ਸਕਦੇ ਹਾਂ ਦੋਗੀਆਂ ਦੇ ਵਿੱਚ ਆ ਤੇ ਪੂਰੀ ਪੂਰੀ ਵੱਲੀ ਹੀ ਕਾਲੀ ਨਿਕਲ ਰਹੀ ਹੈ ਜਾਂ ਖਾਲੀ ਨਿਕਲ ਰਹੀ ਹੈ, ਉਸ ਟਾਈਮ ਆਪਾਂ ਇਹਨੂੰ ਬਿਮਾਰੀ ਸਮਝ ਸਕਦੇ ਹਾਂ। ਪਰ ਇਹ ਵੱਟਾਂ ਬੰਨਿਆਂ ਨਾਲ ਦੇਖਣ ਦੇ ਵਿੱਚ ਹੈ, ਇਹ ਹਰ ਸਾਲ ਹੁੰਦਾ, ਹਰ ਵਾਰ ਹੁੰਦਾ। ਇਹ ਮੌਸਮ ਦਾ ਹੀ ਕਾਰਨ ਹੈ, ਜਾਂ ਤਾਂ ਗਰਮੀ ਵੱਧ ਜਾਂਦੀ ਹੈ ਤੇ ਜਾਂ ਮੌਸਮ ਦੇ ਵਿੱਚ ਕੋਈ ਤੇਜ਼ ਹਵਾਵਾਂ ਤੇ ਕੋਈ ਹੋਰ ਮੀਂਹ ਹਨੇਰੀ ਕਰਕੇ ਵੀ ਹੋ ਜਾਂਦਾ। ਤੇ ਉਸ ਤੋਂ ਸਭ ਤੋਂ ਵੱਡਾ ਕਾਰਨ ਇਹਦਾ ਹੈਗਾ ਕਿ ਜਿਹੜੀ ਆਪਾਂ ਨਿਸਾਰੇ ਟਾਈਮ ਸਪਰੇਅ ਕਰਦੇ ਆ, ਕਿਉਂਕਿ ਆਪਣਾ ਜ਼ਿਮੀਂਦਾਰਾਂ ਦਾ ਇਹੀ ਰੂਟੀਨ ਬਣਿਆ ਹੋਇਆ, ਜਦੋਂ ਆਪਣਾ ਝੋਨਾ ਕਿਤੇ 5-10% ਨਿਸਾਰਾ ਹੁੰਦਾ, ਆਪਾਂ ਹਰ ਵਾਰ ਉਸੇ ਟਾਈਮ ਹੀ ਸਪਰੇਅ ਕਰਦੇ ਹਾਂ। ਨਾ ਤਾਂ ਨਿਸਾਰੇ ਤੋਂ ਪਹਿਲਾਂ ਕਰਦੇ ਹਾਂ, ਵੀ ਨਿਸਾਰਾ ਹੋਣ ਤੋਂ ਜਦੋਂ ਪਾਈਪਾਂ ਦੇ ਵਿੱਚ ਹੁੰਦਾ ਝੋਨਾ ਉਦੋਂ ਕਰਦੇ ਆ, ਤੇ ਨਾ ਹੀ ਨਿਸਾਰਾ ਹੋਣ ਤੋਂ ਬਾਅਦ ਵੀ ਬੂਰ ਪੈਣ ਤੋਂ ਬਾਅਦ ਆਪਾਂ ਕਰਦੇ ਹਾਂ ਵਿੱਚ ਵਿਚਾਲੇ। ਤਾਂ ਉਸ ਟਾਈਮ ਜਦੋਂ ਆਪਾਂ ਸਵੇਰ ਦੇ ਟਾਈਮ ਜੇ 5% ਨਿਸਾਰਾ ਹੋ ਰਿਹਾ ਆਪਣੇ ਖੇਤ ਦਾ, ਤਾਂ ਸਪਰੇਅ ਦੇ ਟਾਈਮ ਜਦੋਂ ਆਪਾਂ ਸਵੇਰ ਦੇ ਟਾਈਮ ਸਪਰੇਅ ਕਰਨ ਵੜਦੇ ਹਾਂ ਖੇਤ ਦੇ ਵਿੱਚ, ਜਿਹੜਾ ਬੂਰ ਪਿਆ ਹੁੰਦਾ ਉਹ ਡਿਸਟਰਬ ਹੋ ਜਾਂਦਾ। ਡਿਸਟਰਬ ਹੋਣ ਨਾਲ ਵੀ ਪ੍ਰੋਪਰ ਉਹਦਾ ਬੂਰ ਦਾ ਜਿਹੜਾ ਕੰਮ ਉਹ ਨਹੀਂ ਹੁੰਦਾ, ਤਾਂ ਉਹਦਾ ਕਾਰਨ ਵੀ ਕਿਤੇ ਨਾ ਕਿਤੇ ਦਾਣੇ ਬਦਰੰਗ ਹੋਣ ਦਾ ਕਾਰਨ ਹੈ ਉਹ। ਤਾਂ ਇਸ ਕਰਕੇ ਇਹ ਚੀਜ਼ਾਂ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ, ਇਹ ਇੱਕ ਮੌਸਮ ਦੀ ਮਾਰ ਹੈ, ਇਹ ਆਪਣੇ ਆਪ ਇੱਦਾਂ ਹੀ ਚੱਲਦੀ ਆ, ਹਰ ਸਾਲ ਹੁੰਦੀ ਹੈ, ਕੋਈ ਨਵੀਂ ਬਿਮਾਰੀਆਂ ਨਹੀਂ ਹੈਗੀਆਂ ਤੇ ਇਹਨੂੰ ਕੰਟਰੋਲ ਕਰਨ ਦੀ ਵੀ ਆਪਾਂ ਨੂੰ ਕੋਈ ਖਾਸ ਜ਼ਰੂਰਤ ਨਹੀਂ ਹੈਗੀ। ਇਹ ਜੋ ਵੈਰਾਈਟੀ ਤੁਸੀਂ ਦੇਖ ਰਹੇ ਹੋ, ਇਹ ਆਪਣੀ ਪੀਲੀ ਪੂਛਾ ਵੈਰਾਈਟੀ ਹੈ, ਹਰ ਸਾਲ ਲਾਉਂਦੇ ਆਪਾਂ। ਤੇ ਇਸ ਕਰਕੇ ਦੇਖੋ ਹੁਣ ਆਹ ਵੇਖੋ, ਇਹ ਨਿਸਾਰਾ ਪ੍ਰੋਪਰ ਹੋਇਆ, ਹੁਣ ਆਹ ਦਾਣੇ ਪੱਕ ਰਹੇ ਆ ਇਹਦੇ ਵਿੱਚ, ਕਿਉਂ ਇਹ ਪਹਿਲਾਂ ਬਾਹਰ ਆ ਗਏ ਸੀ, ਪਹਿਲਾਂ ਇਹਨਾਂ ਦਾ ਵਧੀਆ ਪ੍ਰੋਪਰ ਬੂਰ ਪਿਆ ਤੇ ਇਹਨਾਂ ਨੇ ਆਪਦਾ ਕੰਮ ਕੰਪਲੀਟ ਕਰ ਲਿਆ। ਹੁਣ ਜਿਹੜਾ ਇਸ ਤੋਂ ਬਾਅਦ ਸਮਾਂ ਚੱਲੂਗਾ, ਇਹ ਆਪਣਾ ਝੋਨਾ ਪੱਕਣ ਵਾਲੀ ਸਟੇਜ ਵੱਲ ਜਾਊਗਾ, ਇਸ ਕਰਕੇ ਬਹੁਤੀਆਂ ਸਪਰੇਆਂ ਦੀ ਜ਼ਰੂਰਤ ਨਹੀਂ। ਮੈਂ ਆਪਣੇ ਖੇਤ ਦੇ ਉੱਪਰ ਹਜੇ ਤੱਕ ਇੱਕੋ ਸਪਰੇਅ ਵਰਤੀ ਹੈ ਤੇ ਹੋਰ ਕੋਈ ਦਾਣੇਦਾਰ ਜ਼ਹਿਰ ਜਾਂ ਹੋਰ ਕੁਝ ਨਹੀਂ ਪਾਇਆ। ਤਾਂ ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਪਸੰਦ ਆਊਗੀ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਹੋਰ ਕਿਸਾਨਾਂ ਤੱਕ ਵੀ ਸ਼ੇਅਰ ਕਰਿਆ ਕਰੋ ਤਾਂ ਜੋ ਕਿ ਆਪਣੀ ਵੀਡੀਓ ਦਾ ਹਰ ਇੱਕ ਜ਼ਿਮੀਂਦਾਰ ਨੂੰ ਫਾਇਦਾ ਮਿਲ ਸਕੇ। ਤਾਂ ਹੁਣ ਗੱਲਬਾਤ ਕਰਾਂਗੇ ਆਪਾਂ ਨੈਕਸਟ ਵੀਡੀਓ 'ਚ, ਜੋ ਵੀ ਤੁਹਾਡੇ ਸਵਾਲ ਜਵਾਬ ਹੋਣਗੇ। ਤਾਂ ਬਾਕੀ ਜੋ ਹੁਣ ਸਮਾਂ ਚੱਲ ਰਿਹਾ, ਇਹਦੇ ਵਿੱਚ ਤੁਸੀਂ ਇਕੱਲੀ ਪਾਣੀ ਦੀ ਮੈਨੇਜਮੈਂਟ ਰੱਖਣੀ ਹੈ, ਨਾ ਹੀ ਕੋਈ ਮੰਨ ਲਓ ਆਪਾਂ ਸਪਰੇਅ ਕਰਨੀ ਹੈ, ਨਾ ਹੀ ਕੁਛ ਹੋਰ ਕਰਨਾ। ਚਾਹੇ 1401 ਵੈਰਾਈਟੀ ਹੈ, ਚਾਹੇ ਕੋਈ ਵੀ ਵੈਰਾਈਟੀ ਹੈ। ਜੇ 1401 ਦੇ ਵਿੱਚ ਤੁਸੀਂ ਐਮਰਜੈਂਸੀ 'ਚ ਕਰਨੀ ਵੀ ਹੈ ਤਾਂ ਸ਼ਾਮ ਦੇ ਟਾਈਮ ਕਰ ਸਕਦੇ।